ਅੱਸੀ ਹਜ਼ਾਰ ਰੁਪਏ ਦੀ ਬਹਿੜ ਤੁਹਾਨੂੰ ਇਹ ਬਾਈ ਕਹਿੰਦਾ ਵੀ ਦੇ ਦਾਂਗੇ। ਤਾਂ ਬੱਬੂ, ਇਹਦਾ ਰੇਟ ਕੀ ਰਹੂ ਬਾਈ?
ਖੜ ਜਾਂਦੇ ਬੱਚੇ ਤੇ। ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਾ ਲਾ ਬਾਈ, ਸਤਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਟਾਟਾ ਬਾਟਾ ਇਹ ਕਿੰਨੇ ਰੁਪਏ ਚ, ਕਿੰਨੇ ਚ
ਇਹਦੇ ਮਗਰ ਬੱਚੀ ਆ ਰਮਨ ਬਾਈ, ਇਹ ਆਪਾਂ ਪੰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਇਹ ਰਹੂ? ਆਹ ਆਪਾਂ ਨੂੰ ਟਾਟਾ ਬਾਟਾ ਕਿੰਨੇ ਦੀ?
ਇਹ ਬੱਚੀ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ ਰਮਨ, ਸੱਠ ਹਜ਼ਾਰ ਦੀ ਬਾਈ।
ਕੱਦ ਕਾਠ ਵੀ ਚੰਗਾ ਤੇ ਥਣ ਲੇਵੇ ਦੀ ਵੀ ਸਾਫ਼ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਫੇਰ ਬਾਈ ਬੱਬੂ ਕੋਲੇ ਪਹੁੰਚੇ ਹੋਏ ਆ ਪਿੰਡ ਤਖਤਮੱਲ ਦੇ ਵਿੱਚ। ਇਹ ਪਿੰਡ ਦੀ ਜੇ ਗੱਲ ਕਰਕੇ ਨਾ ਮਿੱਤਰੋ, ਇਹ ਪਿੰਡ ਰਹਿ ਜਾਂਦਾ ਹੈਗਾ ਕਾਲੇ ਵਾਲੀ ਮੰਡੀ ਦੇ ਕੋਲੇ। ਅੱਜ ਆਪਾਂ ਫੇਰ ਤੁਹਾਨੂੰ ਘੱਟੋ ਘੱਟ ਦਸ ਬਾਰਾਂ ਗਾਵਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਵਿੱਚ ਗਾਵਾਂ ਸੂਈਆਂ ਸਮਾਈਆਂ ਵੀ ਹੈ ਤੇ ਵਿੱਚ ਗੱਬਣਾ ਵੀ ਹੈ। ਬਾਕੀ ਡਿਟੇਲ ਆ ਜੋ ਆ ਬਾਈ ਬੱਬੂ ਤੋਂ ਲੈ ਕੇ ਤੁਹਾਨੂੰ ਦਿੰਨੇ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ, ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਆਪਣੇ ਇਸ ਤਖਤਮੱਲ ਪਿੰਡ ਦੀ ਲੋਕੇਸ਼ਨ ਦੱਸ ਦਿਓ, ਆਪਣਾ ਪਿੰਡ ਕਿੱਥੇ ਜੇ ਰਹਿ ਜਾਂਦਾ ਬਾਈ?
ਪਿੰਡ ਆਪਣਾ ਤਖਤਮੱਲਾ ਹੀ, ਨਾਮ ਮੇਰਾ ਬੱਬੂ ਹੈ ਵੀਰੇ।
ਠੀਕ ਹੈ ਵੀਰੇ,
ਪਿੰਡ ਆਪਣਾ ਕਾਲਾਵਾਲੀ ਦੇ ਨਾਲ ਹੀ ਹੈ, ਦੋ ਕਿਲੋਮੀਟਰ ਦੂਰ ਤੇ ਬਾਈ।
ਠੀਕ ਆ,
ਤਲਵੰਡੀ ਸਾਬੋ ਤੋਂ ਆਪਾਂ ਨੂੰ ਪੰਦਰਾਂ ਕਿਲੋਮੀਟਰ ਦੂਰ ਪੈ ਜਾਂਦਾ ਜੀ।
ਠੀਕ ਆ।
ਹਾਂਜੀ ਬਾਈ।
ਜੇ ਆਪਾਂ ਗੱਲ ਕਰੀਏ ਬੱਬੂ ਵੀ ਤੁਹਾਡਾ ਵਪਾਰ ਦਾ ਕੰਮ ਆ ਗਿਆ ਬਾਈ, ਹਨਾ?
ਹਾਂਜੀ ਹਾਂਜੀ ਬਾਈ, ਹਾਂਜੀ
ਚੰਗੀ ਤੋਂ ਚੰਗੀ ਗਾਂ ਵੀ ਤੁਹਾਡੇ ਫਾਰਮ ਤੇ ਆ ਜਾਂਦੀ ਹੈ, ਹਨਾ?
ਹਾਂਜੀ ਭਰਾ, ਹਾਂਜੀ ਹਾਂਜੀ
ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀ ਗਏ ਜਿਵੇਂ ਐਚ ਐਫ ਦੀਆਂ ਬਹੁਤ ਸੋਹਣੀਆਂ, ਹਨਾ?
ਹਾਂਜੀ ਬਾਈ, ਹਾਂਜੀ ਹਾਂ, ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲੇ ਘੱਟੋ ਘੱਟ ਫੇਰ ਦਸ ਬਾਰਾਂ ਗਾਵਾਂ ਹੈਗੀਆਂ।
ਹਾਂਜੀ ਵੀਰੇ, ਹਾਂਜੀ ਬਾਈ, ਜਦੋਂ ਮਰਜ਼ੀ ਲੱਗੇ ਜੀ।
ਕਰਕੇ ਸਟਾਰਟ ਫਿਰ ਡਿਟੇਲ ਕਿਹੜੀ ਤੋਂ ਲੱਗੇਗੀ? ਇਹ ਆ ਯਾਰ ਐਰ ਸ਼ਹਿਰ ਜੀ ਤੋਂ ਜਿਹੜੀ ਆ ਵਿਚਾਲੇ ਖੜੀ ਹੈ,
ਹਾਂ, ਇਹ ਯਾਰ ਸ਼ਹਿਰ ਨੂੰ, ਹਾਂ ਰਮਣੇ ਨੂੰ ਅੱਜ ਛੇ ਦਿਨ ਹੋ ਗਏ ਸੂਈ ਨੂੰ ਬਾਈ।
ਛੇ ਦਿਨ
ਹਾਂ, ਹੁਣ ਪੰਦਰਾਂ ਕਿਲੋ ਦੁੱਧ ਚਵਾ ਦਾਂਗੇ ਬਾਈ।
ਪੰਦਰਾਂ ਕਿਲੋ।
ਹਾਂ, ਮੰਨ ਲਾ ਹੋਊ ਤਾਂ ਸੋਲਾਂ ਸਤਾਰਾਂ ਕਿਲੋ, ਪਰ ਪੰਦਰਾਂ ਕਿਲੋ ਚਵਾ ਦਾਂਗੇ ਦੋ ਟਾਈਮ।
ਠੀਕ ਆ ਬੱਬੂ, ਜਿਵੇਂ ਆਪਾਂ ਇਹਦੀ ਗੱਲ ਕਰਨ ਲੱਗੇ ਹੁਣ, ਸੂਆ ਕਿੰਨਵਾਂ ਸੂਈ ਆ?
ਹਾਂਜੀ, ਸੂਆ ਦੂਜਾ ਭਰਾ।
ਦੂਜਾ ਸੂਆ।
ਹਾਂਜੀ ਬਾਈ, ਹਾਂ।
ਠੀਕ ਆ, ਖੋਲੀ ਸੁੱਖੀ। ਮਿੱਤਰੋ, ਆਪਾਂ ਤੁਹਾਨੂੰ ਨਾ ਇੱਕ ਦੂਜੇ ਨੰਬਰ ਵਾਲੀ ਬਹਿੜ ਜਿਹੜੀ ਹੈਗੀ ਆਪਾਂ ਤੋਰ ਕੇ ਹੁਣ ਰੰਗਬਾਜ਼ ਦੇਖੋ ਕਿੱਡਾ ਚੰਗਾ ਹੈਗਾ, ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ। ਬਾਕੀ ਇਹ ਬੱਚੇ ਦੇ ਜਾਊ ਹਨਾ।
ਬੱਚੇ ਦੇ ਬਾਈ, ਬੱਚੇ ਬਾਈ ਬਤੋਰ
ਇਹ ਆਹ ਦੇਖੋ ਤੁਸੀਂ ਕੱਦ ਕਾਠ, ਥੱਲੋਂ ਲੇਵੇ ਦੀ ਬਣਤਰ ਜਿਹੜੀ ਹੈਗੀ ਜਮਾਂ ਐਨ ਫਿੱਟ ਪਈ ਹੈ। ਪੰਦਰਾਂ ਕਿਲੋ ਦੁੱਧ ਤੁਹਾਨੂੰ ਛੇ ਦਿਨਾਂ ਦੀ ਸੂਈ ਥੱਲੋਂ ਤਿਆਰ ਮਿਲੂਗਾ। ਬਾਕੀ ਰੇਟ ਆਪਾਂ ਬਾਈ ਤੋਂ ਪਤਾ ਕਰਦੇ ਆ। ਇਹ ਲੈ ਜਾ, ਕੋਈ ਗੱਲ ਨਹੀਂ, ਲੈ ਜਾ, ਛੱਡ ਦੇ, ਕੋਈ ਗੱਲ ਨਹੀਂ।
ਬੱਚੇ ਦੇ, ਬੱਚੇ ਦੇ ਬਾਈ
ਅੱਛਾ ਬੱਬੂ, ਇਹਦਾ ਰੇਟ ਕੀ ਰਹੂ ਬਾਈ?
ਖੜ ਜਾਂਦੇ ਬੱਚੇ ਤੇ। ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਾ ਲਾ ਬਾਈ, ਸਤਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਟਾਟਾ ਬਾਟਾ
ਬਸ ਸਤਾਹਠ ਹਜ਼ਾਰ ਦੀ ਦੇਣੀ, ਮੁੱਲ ਅੱਸੀ ਨੱਬੇ ਜਿੰਨਾ ਮਰਜ਼ੀ ਕਰਾ ਲਾ ਬਾਈ, ਬਸ ਛੋਟ ਛੱਪਾ ਕਰ ਦਾਂਗੇ।
ਅੱਛਾ ਪੈਂਹਠ ਦੀ ਕਹਿ ਦਈਏ,
ਨਹੀਂ ਬਈ, ਸਤਾਹਠ ਦੀ, ਬਸ ਛਿਆਹਠ ਦੀ ਦੇ ਦਾਂਗੇ, ਚੱਲ ਜਵਾਬ।
ਛਿਆਹਠ ਦੀ।
ਹਾਂਜੀ ਬਾਈ, ਹਾਂਜੀ
ਠੀਕ ਆ ਬੱਬੂ। ਅੱਛਾ ਬੱਬੂ, ਜਿਵੇਂ ਹੁਣ ਆਪਣੇ ਕੋਲ ਨਾ ਦੂਜੇ ਨੰਬਰ ਵਾਲੀ ਬਹਿੜ ਆ ਗਈ ਤੇਰੇ ਕੋਲ ਇੱਥੇ, ਇਹ ਜਿਵੇਂ ਆਹ ਲਾਲ ਜੀ, ਇਹ ਇਹ ਮੈਨੂੰ ਐਂ ਦੱਸ, ਜਿਵੇਂ ਆਹ ਲਾਲ ਬਹਿੜ ਆ ਗਈ, ਦੇਖ ਰੰਗ ਵੀ ਕਿੱਡਾ ਸੋਹਣਾ ਹਨਾ?
ਹਾਂਜੀ ਬਾਈ, ਹਾਂਜੀ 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 ਹਾਂ ਬਾਈ, ਹਾਂਜੀ ਹਾਂ, ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਇਹ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ ਹਾਂ ਬਾਈ।
ਤੇ ਦਿਨ ਕਿੰਨੇ ਹੋ ਗਏ?
ਰਮਣੇ ਨੂੰ ਅੱਜ ਪੰਜ ਦਿਨ ਹੋ ਗਏ ਜੀ।
ਪੰਜ ਦਿਨ।
ਹਾਂ ਹਾਂਜੀ ਬਾਈ।
ਤੇ ਦੁੱਧ ਕਿੰਨਾ ਤਿਆਰ ਮਿਲੂਗਾ?
ਦੁੱਧ ਦੇ ਥੱਲੇ ਹੁਣ ਅਠਾਰਾਂ ਉੱਨੀ ਕਿਲੋ ਤਿਆਰ ਹੈ ਵੀਰੇ। ਵੀਹ ਹੋਵੇ ਤਾਂ ਵੀਹ ਹੋਵੇ, ਪਰ ਇਹਨੇ ਬਾਈ ਤੇਈ ਕਿਲੋ ਦੁੱਧ ਪਹਿਲਾਂ ਨੇ ਕੱਢਿਆ ਰਮਣ ਬਾਈ।
ਹਾਂ, ਅੱਛਾ, ਅਠਾਰਾਂ ਕਿਲੋ ਦੁੱਧ ਵੀ ਬਹੁਤ ਹੁੰਦਾ ਯਾਰ।
ਹਾਂ ਹਾਂ, ਹੁਣ ਬੋਲਾ ਤਿਆਰ ਹੈ ਬਾਈ।
ਠੀਕ ਆ।
ਹਾਂਜੀ,
ਤੇ ਇਹ ਕੱਢ ਲੈ ਸੁੱਖੀ ਵਾਰ, ਰੇਟ ਕੀ ਰਹੂ ਬਈ ਇਹਦਾ?
ਇਹਦਾ ਰੇਟ ਪਚਾਸੀ ਹਜ਼ਾਰ ਰੁਪਏ ਬਾਈ, ਬਸ ਅੱਸੀ ਹਜ਼ਾਰ ਰੁਪਏ ਦੇ ਦੇਂਗੇ।
ਟਾਟਾ ਬਾਟਾ। ਠੀਕ ਆ।
ਹਾਂਜੀ ਬਾਈ,
ਲੈ ਵੀ ਮਿੱਤਰੋ, ਜਿਹੜੀ ਆ ਸੁੱਖੀ ਵਹਿੜ ਖੋਲੀ ਜਾਂਦਾ ਨਾ, ਇਹ ਚੰਗਾ ਦੁੱਧ ਇਹਦੇ ਥੱਲੇ ਤਿਆਰ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਲਿਓ ਤੁਸੀਂ। ਹੁਣ ਅੱਸੀ ਹਜ਼ਾਰ ਰੁਪਏ ਦੀ ਬਹਿੜ ਤੁਹਾਨੂੰ ਇਹ ਬਾਈ ਕਹਿੰਦਾ ਵੀ ਦੇ ਦਾਂਗੇ, ਪਹਿਲੇ ਸੂਏ ਬਾਈ ਕਿਲੋ ਦੁੱਧ ਬਾਈ।
ਹਾਂਜੀ ਹਾਂ ਵੀਰੇ।
ਲੈ ਆਹ ਦੇਖੋ, ਲਿਆ ਕਰਾਂ ਇਹ ਆਹ ਦੇਖੋ, ਉਹ ਆਏ ਆ ਹਨਾ, ਸਮੀ ਬਲੀ ਦੇਖ ਕਿੱਡੀ ਹੈ ਯਾਰ ਹਨਾ।
ਹਾਂਜੀ ਹਾਂ ਭਰਾ।
ਇਹ ਆ ਦੇਖੋ, ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਉਹ ਐ ਪੂਰਾ ਜ਼ਬਰਦਸਤ। ਬਣਦੇ ਸੁੱਖੀ ਬਣਦੇ ਕਰਾਂ, ਮੈਂ ਇਹ ਰੇਤੇ ਦਾ ਹੱਲ ਕਰਕੇ ਦਿੰਨੇ ਆਪਾਂ, ਖੜ ਜਾ ਕਰ, ਬਣਦੇ ਕਰਾਂ। ਅੱਛਾ ਬੱਬੂ, ਜਿਵੇਂ ਹੁਣ ਅਗਲੀ ਗਾਂ ਆ ਗਈ ਬਾਈ ਹਨਾ, ਇਹ ਵੀ ਲਾਲ ਕਲਰ 'ਚ ਪੈਂਦੀ ਹੈਗੀ, ਤੇ ਨਸਲ ਕਿਹੜੀ ਹੈਗੀ ਬਾਈ
ਹਾਂਜੀ ਹਾਂਜੀ ਰਮਨ ਬਾਈ। ਹਾਂ, ਇਹ ਜਰਸੀ ਕ੍ਰੋਸ ਹੈ ਸਾਹੀਵਾਲ ਦਾ ਬਾਈ।
ਹਨਾ?
ਹਾਂ, ਸਾਹੀਵਾਲ ਥੋੜੀ ਕ੍ਰੋਸ ਹੈਗੀ।
ਠੀਕ ਆ। ਤੇ ਇਹ ਕਿਵੇਂ ਸੂਈ ਹੋਈ ਹੈ?
ਹਾਂਜੀ ਬਾਈ, ਸੂਈ ਹੋਈ ਹੈ ਵੀਰੇ, ਇਹਦੇ ਮਗਰ ਬੱਚੀ ਹੈ, ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਹੈ ਰਮਨ।
ਤੇ ਇਹਦੇ ਤੀਜਾ ਦਿਨ,
ਹੁਣ ਤੇਰਾਂ ਚੌਦਾਂ ਕਿਲੋ ਬੌਲਾ ਬਾਈ।
ਠੀਕ ਆ।
ਹਾਂ, ਪਹਿਲਾ ਸੂਆ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਚੋਲੋ।
ਅੱਛਾ, ਪਹਿਲਾ ਸੂਆ ਤੇਰਾਂ ਚੌਦਾਂ ਕਿਲੋ, ਠੀਕ ਆ।
ਹਾਂ, ਪਹਿਲਾ ਸੂਆ। ਹਾਂਜੀ ਬਾਈ। ਹਾਂ, ਥਣ ਥਣ ਬਹੁਤ ਚੰਗਾ ਕੱਢਦੀ ਪਸਮਾ ਕੇ ਬਾਈ।
ਸੁੱਕੀ ਖੋਲੀ ਕਰਾਂ। ਹਾਂ, ਅੱਛਾ,
ਥੋੜੀ ਬਾਦੀ ਦਾ ਪਾਈ ਖੜੀ ਹੈ। ਹਾਂ, ਉਹ ਠੰਡੀ ਸੀਲ ਹੈ, ਮਿਲ ਮੁੱਲ ਜਿਵੇਂ ਮਰਜ਼ੀ ਚੋਈ ਚਲੋ।
ਠੀਕ ਹੈ।
ਹਾਂਜੀ
ਬਾਦੀ ਦਾ ਮਤਲਬ ਮਿੱਤਰੋ ਤੁਹਾਨੂੰ ਮੈਂ ਦੱਸਾਂ ਗੱਲ, ਥੋੜੀ ਜੀ ਲੇਵੇ ਨੂੰ ਭਲੂਣ ਆ ਹਨਾ, ਉਹਨੂੰ ਬਾਦੀ ਵੀ ਕਹਿੰਦੇ ਆ ਵਪਾਰੀ ਭਰਾ, ਤੇ ਲੰਮੀ ਬਹੁਤ ਆ ਬਹਿੜ।
ਹਾਂਜੀ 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 ਬਾਈ। ਹਾਂਜੀ,
ਇਹ ਤੁਸੀਂ ਦੇਖ ਲਓ, ਪਹਿਲਾ ਸੂਆ, ਤੇ ਲੇਵੇ ਵਾਲੇ ਪੱਖ ਤੋਂ ਤੁਸੀਂ ਦੇਖੋਗੇ ਜਿਵੇਂ ਬਾਈ ਨੇ ਪਹਿਲਾਂ ਹੀ ਕਹਿਤਾ ਆਪਦੀ ਆਪ ਹੀ ਹਨਾ ਵੀ ਬਾਰਾਂ ਤੇਰਾਂ ਕਿਲੋ ਦੁੱਧ ਹੁਣ ਜਮਾ ਤਿਆਰ ਆ, ਤੇ ਸਤਾਰਾਂ ਅਠਾਰਾਂ ਕਿਲੋ ਦੀ ਓਟ ਤੇ, ਠੀਕ ਆ।
ਸਤਾਰਾਂ ਅਠਾਰਾਂ ਕਿਲੋ ਦੀ ਓਟ ਤੇ ਭੇਜਦੇ ਰਮਨ। ਹਾਂਜੀ ਬਾਈ,
ਇਹ ਆ ਦੇਖੋ, ਚੱਲ ਤੁਸੀਂ ਐਂ ਮੰਨ ਲਓ ਵੀ ਪੰਦਰਾਂ ਕਿਲੋ ਦਾ ਖੁੱਲਾ ਹੀ ਖੁੱਲਾ ਪਾਉਣਾ ਜਿਵੇਂ।
ਬਾਰਾਂ ਤੇਰਾਂ ਕਿਲੋ ਤਾਂ ਬੌਲੇ ਰਮਨ ਹੁਣ।
ਹਾਂ ਬਈ, ਰੇਟ ਕੀ ਰਹੂ ਬੱਬੂ?
ਥਣ ਥਣ ਬਹੁਤ ਚੰਗਾ ਲੱਗਦਾ। ਇਹਦਾ ਪੈਂਹਠ ਹਜ਼ਾਰ ਰੁਪਇਆ ਬਾਈ ਲੈਣ ਦੇਣੇ।
ਪੈਂਹਠ ਹਜ਼ਾਰ, ਠੀਕ ਆ।
ਹਾਂਜੀ ਭਰਾ। ਹਾਂਜੀ,
ਇਹ ਇਹਦਾ ਆ ਗਿਆ ਪੈਂਹਠ ਹਜ਼ਾਰ ਰੁਪਿਆ।
ਮਗਰ ਬੱਚੀ ਹੈ ਬਾਈ।
ਅੱਛਾ, ਆਹ ਦੇਖ ਸਾਡਾ ਪਰਦੇਸੀ ਭਰਾ ਜਿਵੇਂ ਪਲੂਸੀ ਜਾਂਦਾ, ਬੱਚੇ ਨਾਲ ਪਿਆਰ ਬੜਾ ਇਹਦਾ ਹਨਾ। ਅੱਛਾ ਬੱਬੂ, ਜਿਵੇਂ ਡੱਬੀ ਗਾਂ ਆ ਗਈ ਆਪਣੀ ਹਨਾ, ਤੇ ਡੱਬੀ ਗਾਂ ਦਾ ਸੂਆ ਕਿੰਨਾ?
ਹਾਂਜੀ ਹਾਂ ਰਮਨ ਬਾਈ, ਇਹ ਦੂਜਾ ਸੂਆ ਰਮਨ, ਦੂਜਾ ਸੂਆ ਬਾਈ।
ਖੋਲ ਲਾ ਬਈ, ਖੋਲ ਲਾ। ਦੂਜਾ ਸੂਆ।
ਹਾਂ, ਇਹਦੇ ਮਗਰ ਹੀ ਬੱਚੀ ਹੈ, ਸੁਬਹ ਸੂਈ ਹੈ ਇਹ।
ਅੱਛਾ,
ਇਹ ਰਾਤ ਤਿੰਨ ਕੁ ਵਜੇ ਸੂਈ ਹੈ ਬਾਈ।
ਤਿੰਨ ਕੁ ਵਜੇ
ਹਾਂਜੀ ਹਾਂ, ਬੌਲੇ ਤੋਂ ਮੰਨ ਲਾ ਆਪਾਂ ਆਖੀ ਜਮਾ ਸਾਫ ਹੈ, ਜਮਾ ਸਾਫ ਨਹੀਂ, ਬੱਚਾ ਜਮਾ ਅੱਗੇ ਤਿੰਨ ਚਾਰ ਕਿਲੋ ਬੌਲਾ ਕੱਢਿਆ ਬਾਈ।
ਬਸ ਜਾਂ। ਹਾਂ ਠੀਕ ਹੈ ਗੱਲ।
ਹਾਂਜੀ ਬਾਈ। ਹਾਂ ਹਾਂਜੀ, ਸੂਆ ਦੂਜਾ ਭਰਾ।
ਤੇ ਸੂਆ ਕਿੰਨਾ ਮੈਂ ਦੱਸਿਆ ਸੀ? ਦੂਜਾ ਸੂਆ।
ਹਾਂਜੀ ਬਾਈ, ਦੁੱਧ ਇਹਨੇ ਅਠਾਰਾਂ ਉੱਨੀ ਕਿਲੋ ਦਿੱਤਾ ਪਹਿਲਾਂ ਨੇ ਬਾਈ।
ਕਿੰਨਾ ਕੁ ਦੁੱਧ ਪਾ ਦੂਗੀ ਬਾਈ? ਠੀਕ ਆ। ਇਹ ਲੇਵਾ ਤਾਂ ਹੁਣ ਵੀ ਬਹੁਤ ਆ ਯਾਰ, ਪਰ ਐਂ ਆ ਵੀ ਭਰੀ ਭਰਾਈ ਆ ਗਈ ਨਾ।
ਹਾਂ, ਬਹੁਤ ਲੈ ਬਾਈ ਬੱਚੀ ਤੜਕੇ ਸੂਈ। ਹਾਂਜੀ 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 ਹਾਂ ਬਾਈ,
ਹਾਂ ਨਹੀਂ ਠੀਕ ਆ ਗੱਲ। ਲਿਆ ਕਰਾਂ ਸੁੱਖੀ ਹੋਰਾਂ ਨੂੰ ਲਿਆ। ਇਹ ਇਹਦਾ ਰੇਟ ਕੀ ਰਹੂ ਬਾਈ?
ਇਹ ਵੀ ਰੇ ਰਮਣ ਆਪਾਂ ਪੈਂਹਠ ਹਜ਼ਾਰ ਦੀ ਬੱਚੀ ਦੇ ਰਹੇ ਹਾਂ ਬਾਈ।
ਠੀਕ ਆ। ਵੀ ਦੁੱਧ ਕਿੰਨਾ ਕੁ ਪਾ ਦੂਗੀ?
ਹਾਂਜੀ, ਅਠਾਰਾਂ ਉੱਨੀ ਕਿਲੋ ਦੀ ਓਟ ਤੇ ਭੇਜਦੇ ਹਾਂ ਬਾਈ।
ਠੀਕ ਆ, ਲੈ
ਹਾਂ, ਕੋ ਨੂੰ ਆਪਾਂ ਵੀਹ ਪਲੱਸ ਕਹਿ ਦਈਏ, ਪੱਚੀ ਪਲੱਸ, ਉਹਦਾ ਫਾਇਦਾ ਨਹੀਂ।
ਠੀਕ ਆ। ਲਓ ਵੀ ਅਠਾਰਾਂ ਉੱਨੀ ਕਿਲੋ ਦੁੱਧ ਤੇ ਪੈਂਹਠ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਬਹਿੜ ਮਿਲੂਗੀ, ਪੈਂਹਠ ਹਜ਼ਾਰ ਦੀ।
ਇਹਦੇ ਮਗਰ ਵੀ ਬੱਚੀ ਹੈ ਰਮਣ, ਇਹਦੇ ਮਗਰ ਵੀ ਆਹ ਬੱਚੀ ਦੇ ਵੀਰੇ।
ਬੱਚੀ ਕਿਹੜੀ ਆ ਗਈ ਇਹਦੀ? ਆਹ ਉਹ ਆ, ਉਹ ਬੱਚੀ।
ਹਾਂਜੀ ਹਾਂ ਬਾਈ, ਉਹ ਬੱਚੀ ਹੈ ਜੋ ਖੜੀ ਹਾਂ ਪਰਲੇ ਪਾਸੇ, ਇੱਕੋ ਹੀ ਹੈ ਬਾਈ, ਉਹ ਵੀ ਲਾਲ ਲਾਲ ਹੀ ਹੈ।
ਹਾਂ ਠੀਕ ਹੈ ਗੱਲ। ਬੱਚੇ ਉਹ ਆਦਾ ਬੱਚਾ ਬੱਬੂ ਇੱਕੋ ਜਿਹੀ ਹੈ ਨਾ।
ਅੱਛਾ, ਉਹ ਵੀ ਬੱਚੀ ਹੈ ਬਾਈ।
ਅੱਛਾ ਬੱਬੂ, ਜਿਵੇਂ ਇੱਕ ਜਰ ਆਹ ਜਰਸੀ ਕੱਢ ਕੇ ਨਹੀਂ, ਕਾਲੀ ਜੀ ਕਾਫੀ ਜੀ ਯਾਰ ਹੈ, ਦੇਖ ਝੱਟ ਹਨਾ, ਕਾਫੀ ਕਲਰ ਦੀ ਆ ਗਈ।
ਹਾਂਜੀ ਹਾਂਜੀ ਬਾਈ। ਹਾਂ ਇਹ ਹਾਂ, ਇਹਦੇ ਰਮਣ ਦਸ ਦਿਨ ਬਾਕੀ ਨੇ ਬਾਈ।
ਦਸ ਦਿਨ, ਠੀਕ ਹੈ, ਗੱਭਣਾ ਆ ਗਿਆ ਹੁਣ।
ਹਾਂਜੀ ਭਰਾ। ਹਾਂਜੀ ਬਾਈ, ਗੱਭਣਾ ਆ ਗਿਆ ਜੋ ਵੀ।
ਆਹਾ ਕ੍ਰਾਸ ਬਹਿੜ ਲਾ ਲਓ ਤੁਸੀਂ, ਭਲਾ ਜਰਸੀ ਲਾ ਲਓ, ਦਸ ਦਿਨ ਬਾਕੀ ਆ। ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਰਮਣੇ ਨੇ ਵੀਹ ਕਿਲੋ ਤੋਂ ਪਲੱਸ ਪਲੱਸ ਦਿੱਤਾ ਹੈ ਪਹਿਲਾਂ ਨੇ।
ਹਾਂ
ਬਹੁਤ ਲੇਵਾ ਲਊਗੀ, ਹਲੇ ਤਾਂ ਕੱਚੀ ਹੈ ਬਾਈ, ਦਸ ਦਿਨ ਬੱਚੀ, ਹੌਲੀ ਤੁਰ ਬਾਈ।
ਠੀਕ ਹੈ। ਇਹ ਆਹਾ ਤੁਸੀਂ ਦੇਖੋ ਮਿੱਤਰੋ, ਕੱਚੀ ਵਹਿੜ ਆ ਗਈ, ਹਜੇ ਵੀ ਦਸ ਦਿਨ ਪੋਲੇ ਹੱਥ ਨਾਲ ਲੈ ਜੂਗੀ।
ਇੱਧਰ ਲੈ, ਉਰੇ ਲਿਆ। ਹਾਂਜੀ ਬਾਈ ਹਾਂ, ਕੁਆਲਿਟੀ ਬਹੁਤ ਆ ਬੱਚੀ ਦੀ ਬਾਈ, ਫੇਸ ਫੂਸ ਬਹੁਤ ਸੋਹਣਾ, ਠੰਡੀ ਸੀਲ ਆ ਬਾਈ।
ਇਹ ਇੱਥੇ ਖੜਾ ਲਾ, ਲੈ ਇੱਥੇ ਖੜਾ ਲਾ, ਆਪਾਂ ਲੇਵੇ ਤੋਂ ਦਿਖਾ ਦਈਏ।
ਇੱਥੇ ਖੜਾ ਲਾ,
ਹਜੇ ਤਾਂ ਮਤਲਬ ਹੂੰ ਹਜੇ ਤਾਂ ਬਹੁਤ ਖਾਲੀ ਪਿਆ।
ਸਾਰਾ ਭਰਨਾ ਹੀ ਜਗਾੜ ਬੱਚੀ ਨੇ ਬਾਈ। ਹਾਂ, ਸਾਰਾ ਜਗਾੜ ਭਰਨੀ ਆ, ਆ ਬਹੁਤ ਖਾਲੀ ਪਈ ਹੈ।
ਲੈ ਹਜੇ ਤਾਂ ਮੈਨੂੰ ਐ ਦੱਸ ਬੱਬੂ, ਹਾਂ ਕਿੰਨਾ ਕੁ ਦੁੱਧ ਪਾ ਦੂ ਹੁਣ?
ਵੀਹ ਵੀਹ ਕਿਲੋ ਦੇ ਮੈਂ ਆਪਾਂ ਜ਼ਿੰਮੇਵਾਰੀ ਤੇ, ਹਾਂ ਖੁੱਲਾ ਬਾਈ, ਹਾਂ ਖੁੱਲਾ ਪਰ।
ਵੀਹ ਤਾਂ ਪਾਉਣਾ ਚਾਹੀਦਾ ਹਨਾ, ਜੇ ਇਹਨੇ ਨਾ ਪਾਇਆ ਫਿਰ।
ਹਾਂਜੀ ਹਾਂ ਬਾਈ,
ਤੇ ਇੱਕ ਗੱਲ ਹੋਰ ਆ ਬੱਬੂ ਬਾਈ, ਵੀ ਰੁੱਤ ਵੀ ਆ ਗਈ ਦੁੱਧ ਵਾਲੀ, ਤੇ ਕੀ ਰੇਟ ਚ ਰਹੂ ਆਹ ਆਪਾਂ ਨੂੰ ਟਾਟਾ ਬਾਟਾ?
ਹਾਂਜੀ ਬਾਈ, ਹਾਂਜੀ ਬਾਈ ਹਾਂ। ਇਹ ਬੱਚੀ ਆਪਾਂ ਸੱਠ ਹਜ਼ਾਰ ਦੀ ਦੇ ਦਿਆਂ ਰਮਨ, ਸੱਠ ਹਜ਼ਾਰ ਦੀ ਬਾਈ।
ਕਿੰਨੇ ਦੀ? ਲੈ ਵੀ ਮਿੱਤਰੋ, ਆਹਾ ਵਹਿੜ ਤੁਹਾਨੂੰ ਸੱਠ ਹਜ਼ਾਰ ਰੁਪਏ ਦੀ ਟਾਟਾ ਬਾਟਾ ਮਿਲੂਗੀ। ਤੇ ਆਪਾਂ ਨੇੜਿਓਂ ਇੱਕ ਵਾਰੀ ਤੁਹਾਨੂੰ ਲੇਵਾ ਫੇਰ ਦਿਖਾ ਦਈਏ ਹਨਾ, ਥਣ ਥੁਣ ਵੀ ਚੰਗਾ।
ਠੰਡੀ ਸੀਲ ਹੈ, ਜਿਵੇਂ ਮਰਜ਼ੀ ਬੈਠੇ ਰਹੋ। ਤੁਹਾਨੂੰ ਤੁਹਾਨੂੰ ਬਹੁਤ ਚੰਗਾ ਲੱਗਿਆ ਮੁੱਠੀ ਵਾਲਾ ਬਾਈ।
ਹੂੰ ਇਹ ਇੱਥੇ ਖੜਾ ਲਾ ਇਹਨੂੰ। ਹਜੇ ਤਾਂ ਜਿਵੇਂ ਆਪਾਂ ਗੱਲ ਕਰੀਏ ਨਾ, ਵਹਿੜ ਇਹ ਕੱਚੀ ਪਈ ਆ ਤੇ ਰੇਟ ਵੀ ਜਿਹੜਾ ਹੈਗਾ ਸੱਠ ਹਜ਼ਾਰ ਰੁਪਈਆ ਹਨਾ। ਬੱਬੂ ਜਿਵੇਂ ਇੱਕ ਅੱਗੇ ਆ ਗਈ ਤੇਰੇ ਕੋਲ ਵਹਿੜ।
ਇਹ ਪਹਿਲਾ ਸੂਆ ਰਮਨ, ਦੋ ਉਹਦੇ ਚੱਕਦੀ ਹਲੇ।
ਅੱਛਾ ਆਹਾ ਇਹ ਇਹਦਾ ਕੱਦ ਕਾਠ ਵੀ ਚੰਗਾ ਯਾਰ।
ਹਾਂ ਹਾਂਜੀ ਬਾਈ, ਬਹੁਤ ਬਹੁਤ ਚੰਗਾ, ਬਹੁਤ ਬਾਈ। ਬੱਚੀ ਦੀ ਬਣਤਰ ਬੁਣਤਰ ਕਿਸੇ ਫੇਸ ਪੱਖੋਂ ਲੇਵਾ ਲੂਆ ਬਹੁਤ ਲਾਊਗੀ ਬੱਚੀ ਬਾਈ।
ਹਾਂ ਪਹਿਲੇ ਸੂਏ ਸੂਣਾ ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ ਤੇਰੇ?
ਹਾਂ ਹਾਂਜੀ ਭਰਾ, ਹਾਂਜੀ। ਦੁੱਧ ਪਹਿਲੇ ਸੂਏ ਚੌਵੀ ਪੱਚੀ ਕਿਲੋ ਦਿਓ ਬਾਈ ਖੁੱਲਾ, ਜਿਹੜੇ ਹਿਸਾਬ ਨਾਲ ਬ- ਬਣਦੀ ਤੁਰੀ ਆਉਂਦੀ ਬੱਚੀ ਹਲੇ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਬਾਈ।
ਅੱਛਾ ਹਾਂ ਲੈ ਖੋਲੀ ਕਰਾਂ ਸੁੱਖੀ ਓਏ। ਇਹ ਆਪਾਂ ਲੇਵਾ ਦੇਖੀ ਯਾਰ ਕਿੰਨਾ ਬਾਹਰ ਨੂੰ ਹਨਾ।
ਬਹੁਤ ਲੇਵਾ ਲਾਊਗੀ ਬਾਈ।
ਇਹ ਆ ਦੇਖੋ ਹਜੇ।
ਹਲੇ ਤਾਂ ਸਟਾਰਟ ਹਲੇ ਤਾਂ ਮੰਨ ਲਾ ਹੁਣ ਸਟਾਰਟ ਹੋਣ ਲੱਗੀ ਜੀ।
ਹਾਂ ਦਿਨ ਕਿੰਨੇ ਪਏ ਇਹਦੇ?
ਇਹਦੇ ਵੀ ਦਸ ਦਿਨ ਬਾਕੀ ਆ ਬਾਈ।
ਅੱਛਾ ਤੇ ਕੀ ਰੇਟ ਰਹੂ?
ਹਾਂਜੀ, ਇਹਦਾ ਪਚੱਤਰ ਹਜ਼ਾਰ ਰੁਪਏ ਰਮਨ,
ਲੈ ਵੀ ਮਿੱਤਰੋ, ਆਹਾ ਤੁਹਾਨੂੰ ਵਹਿੜ ਜਿਹੜੀ ਹੈਗੀ ਆ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਹੈਂ ਵੀ ਦੁੱਧ ਪਹਿਲੇ ਲਿਆ ਉਰਾਂ ਮੋੜ ਲਿਆ। ਇਹ ਪਹਿਲੇ ਸੂਈ ਜਿਵੇਂ ਵੀਹ ਕਿਲੋ ਦਾ ਯਾਰ ਖੁੱਲਾ ਪਾਉਣਾ ਚਾਹੀਦਾ।
ਖੁੱਲਾ ਬਾਈ, ਕੱਦ ਕਾਠ ਦਾ, ਬੇਲ ਲਵਾਈ ਦੇ ਹਿਸਾਬ ਨਾਲ ਬੱਚੀ ਦੀ ਬਾਈ।
ਹੂੰ ਨਹੀਂ ਕੱਦ ਹੁੰਦਾ ਨਹੀਂ ਹਨਾ।
ਹਾਂਜੀ ਹਾਂ, ਹਾਂਜੀ ਭਰਾ, ਹਾਂਜੀ।
ਇਹ ਆ ਦੇਖ ਯਾਰ। ਬਾਕੀ ਮਿੱਤਰੋ ਇਹ ਬਰੀਡਾਂ ਜੇ ਇਹ ਬਰੀਡਾਂ ਦੀ ਗੱਲ ਕਰੀਏ ਨਾ ਆਪਾਂ, ਗਰਮੀ ਦੇ ਵਿੱਚ ਵੀ ਆਪਾਂ ਨੂੰ ਇਹ ਦੁੱਖ ਨਹੀਂ ਦਿੰਦੀਆਂ। ਤੇ ਉਹ ਆਏ ਆ ਵੀ ਦੇਖ ਥੱਲੋਂ ਫਿਟਿੰਗ ਫੁਟਿੰਗ ਲੇਵੇ ਦੀ ਹਨਾ ਚੰਗੀ ਐ। ਲੈ ਇਹਦਾ ਰੇਟ ਕਿੰਨਾ ਦੱਸਿਆ ਸੀ ਬੱਬੂ?
ਇਹਦਾ ਪਚੱਤਰ ਹਜ਼ਾਰ ਰੁਪਏ ਬਾਈ।
ਅੱਛਾ ਪਚੱਤਰ ਹਜ਼ਾਰ ਰੁਪਏ ਹੈ।
ਹਾਂਜੀ
ਅੱਛਾ ਜਿਵੇਂ ਇੱਕ ਨਾ ਆਪਾਂ ਇਹ ਵਹਿੜ ਦਿਖਾਈ ਸੀ ਤਾਂ ਇਹ ਗੱਲ ਆਖੀ ਸੀਗੀ ਵੀ ਹਜੇ ਇਹਦੇ ਦਿਨ ਵਾਹਵਾ ਪਏ ਆ ਹਨਾ,
ਹਾਂਜੀ ਹਾਂਜੀ ਬਾਈ ਹਾਂ। ਰਮਨ ਹਲੇ ਵੀ ਇੱਕ ਦਾ ਹਲੇ ਵੀ ਮੰਨ ਲਾ ਸਟਾਰਟ ਹੋਣ ਲੱਗੀ ਬੱਚੀ, ਦਸ ਬਾਰਾਂ ਦਿਨ ਹਲੇ ਵੀ ਲੈ ਜੂਗੀ।
ਹਜੇ ਪੋਲੇ ਹੱਥ ਨਾਲ ਲੈ ਜੂਗੀ।
ਹਾਂ ਬਾਈ ਹਾਂ, ਹੁਣ ਮੰਨ ਲਾ ਥੋੜੇ ਜਿਹੇ ਭਰਨ ਲੱਗੀ ਆ।
ਹਾਂ
ਹਾਂਜੀ, ਹੁਣ ਜਿਵੇਂ ਮੰਨ ਲਾ ਤਿਆਰ ਹੋ ਸਟਾਰਟ ਹੋਣ ਲੱਗੀ ਬੱਚੀ।
ਹਾਂ ਸਟਾਰਟ ਹੋਣ ਲੱਗ ਗਈ।
ਹਾਂਜੀ ਹਾਂ,
ਤੇ ਇਹ ਵਹਿੜ ਦੀ ਆਪਾਂ ਜੇ ਗੱਲ ਕਰੀਏ ਕੁਆਲਿਟੀ ਪੱਖੋਂ, ਐਰ ਸ਼ਹਿਰ ਲਾ ਲਓ, ਜਰਸੀ ਲਾ ਲਓ ਕੁਛ, ਤੇ ਦਿਨ ਤਾਂ ਹਜੇ ਵੀ ਕੋਈ ਪਤਾ ਨਹੀਂ ਹੈਗਾ।
ਹਾਂਜੀ ਬਾਈ ਹਾਂ, ਹਾਂ ਐਰ ਸ਼ਹਿਰ ਲਾ ਲਓ, ਹਾਂਜੀ ਹਾਂ ਬਾਈ। ਥਾਂ ਤੁਹਾਨੂੰ ਬਹੁਤ ਚੰਗਾ ਕੱਢਿਆ ਬੱਚੀ, ਦਸ ਬਾਰਾਂ ਦਿਨ ਤਾਂ ਹਲੇ ਵੀ ਲੈ ਜੂ ਬਾਈ।
ਦੁੱਧ ਪਹਿਲੇ ਸੂਏ ਕਿੰਨਾ ਪਾਉਣਾ ਹਨਾ?
ਵੀਹ ਕਿਲੋ ਦੁੱਧ ਦੇਣਾ ਚਾਹੀਦਾ ਬਾਈ ਖੁੱਲਾ। ਹਾਂਜੀ ਬਾਈ
ਠੀਕ ਆ। ਤੇ ਕੱਦ ਕਾਠ ਜਿਵੇਂ ਢੋਲ ਵਰਗੀ ਪਈ ਆ।
ਹਾਂ।
ਤੇ ਰੇਟ ਕੀ ਰਹੂ ਇਹਦਾ
ਰੇਟ ਹਲੇ ਤਾਂ ਉਹੀ ਹੈ ਪੈਂਹਠ ਹਜ਼ਾਰ ਰੁਪਏ ਬਾਈ।
ਟਾਟੇ ਬੈਟੇ ਤੇ?
ਆ ਛੋੜ ਛੱਪਾ ਕਰ ਦਾਂਗੇ, ਦੋ ਹਜ਼ਾਰ ਘੱਟ ਦੇ ਦਿਓ।
ਠੀਕ ਆ, ਇਹ ਲਿਆ ਬਾਹਰ ਕੱਢ ਲਾ ਕਰ ਇਹਨੂੰ ਆਪਾਂ ਤੋੜ ਕੇ ਦਿਖਾ ਦਈਏ। ਹਾਂ ਹਜੇ ਮਿੱਤਰੋ ਬਹਿੜ ਇਹ ਕੱਚੀ ਪਈ ਆ ਤੇ ਇਹਦਾ ਰੇਟ ਵੀ ਜਿਹੜਾ ਹੈਗਾ ਨਾ ਤੁਸੀਂ ਮਤਲਬ ਨਾ ਪੈਂਹਠ ਹਜ਼ਾਰ ਰੁਪਏ ਰੇਟ ਚੱਲੀ ਜਾਂਦਾ ਹਜੇ ਵੀ ਇਹਦਾ। ਇਹ ਆ ਦੇਖੋ ਲੇਵੇ ਤੋਂ ਸੋਹਣੀ ਤਿਆਰ ਹੋਊਗੀ। ਇਹ ਲਿਆ ਕਰਾਂ ਉਰਾਂ ਮੋੜ ਲਿਆ ਕਰਾਂ, ਇੱਥੋਂ ਗਿੱਲੇ ਗਿੱਲੇ ਤੋਂ ਉਰਾਂ ਲਿਆ ਕਰ।
ਬਣਤਰ ਜਿਹੜੀ ਹੈਗੀ ਆ ਉਹ ਵੀ ਤੁਸੀਂ ਨੋਟ ਕਰ ਲਓ, ਬਣਤਰ ਵੀ ਚੰਗੀ ਆ। ਬਾਕੀ ਰੇਟ ਲੈ ਜਾ ਅੰਦਰ। ਇਹਦਾ ਰੇਟ ਜਿਹੜਾ ਆਪਾਂ ਦੁਬਾਰੇ ਫਿਰ ਤੁਹਾਨੂੰ ਦੱਸ ਦਈਏ ਵੀ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਐਰ ਸ਼ਹਿਰ ਲਾ ਲਓ, ਭਲਾ ਜਰਸੀ ਲਾ ਲਓ ਤੇ ਕੋਈ ਮਿਕਸ ਬਰੀਡ ਲਾ ਲਓ, ਇਹ ਤੁਹਾਡੇ ਮਤਲਬ ਸੋਚਣ ਦੇ ਮੁਤਾਬਕ। ਅੱਛਾ ਦੇਖ ਯਾਰ, ਹੁਣ ਨਾ ਆਪਾਂ ਦੂਰੋਂ ਕੈਮਰਾ ਲਾ ਕੇ ਦਿਖਾ ਦਈਏ ਜਿਹੜੀ ਇਹਦੇ ਲੁਕੋਲੀ ਬਹਿੜ ਮਗਰਲੀ। ਇਹ ਇੱਧਰ ਆ ਕਰਾ ਬੱਬੂ, ਦੇਖੀ ਰੰਗ ਚੈੱਕ ਕਰ ਲੈਣ ਭਰਾ ਇਹਦਾ। ਸੁੱਖੀ ਨਾ ਮੂੰਹ ਦਿਖਾ ਦੇ, ਇਹਨੂੰ ਇੱਧਰ ਕਰ ਦੇ। ਇਹ ਆ ਦੇਖੋ ਗਲਾ ਕਰੀ ਜਾਂਦੀ ਐ। ਮੈਨੂੰ ਐ ਦੱਸ ਆਹ ਬਹਿੜ ਬੱਬੂ,
ਇਹ ਰਮਨ ਦੂਜਾ ਸੂਆ ਸੂਗੀ ਬਾਈ। ਹਾਂ, ਇਹਦੇ ਪੰਦਰਾਂ ਦਿਨ ਬਾਕੀ ਨੇ ਬਾਈ।
ਦੂਜਾ ਸੂਆ, ਅੱਛਾ ਪੰਦਰਾਂ ਦਿਨ ਬਾਕੀ।
ਹਾਂਜੀ ਹਾਂਜੀ ਬਾਈ।
ਜੇ ਆਪਾਂ ਦੁੱਧ ਦੀ ਗੱਲ ਕਰੀਏ ਕਿੰਨਾ?
ਦੁੱਧ ਬੱਚੀ ਤੇਈ ਚੌਵੀ ਕਿਲੋ ਖੁੱਲਾ ਪਾਊਗੀ ਬਾਈ।
ਤੇਈ ਚੌਵੀ।
ਹਾਂ, ਵੀਹ ਕਿਲੋ ਮਾਲਕਾਂ ਨਾਲ ਗੱਲ ਕਰਾ ਪਹਿਲਾਂ ਨੇ ਦਿੱਤਾ ਹੋਇਆ ਬਾਈ, ਜਿੱਥੋਂ ਆਪਾਂ ਲੈ ਕੇ ਆਏਗੇ।
ਅੱਛਾ ਠੀਕ ਹੈ।
ਹਾਂਜੀ ਬਾਈ।
ਨਹੀਂ ਬਹਿੜ ਤੇਰੀ ਮਤਲਬ ਆਪਾਂ ਮੈਂ ਪਹਿਲਾਂ ਦੂਰੋਂ ਕੈਮਰਾ ਤਾਂ ਲਾ ਕੇ ਦਿਖਾ, ਇੱਧਰ ਕਰੀ ਆਪਾਂ ਖੜੀ ਦਿਖਾਈਏ ਇੱਕ ਵਾਰੀ।
ਹਾਂ, ਝੋਲੀ ਝਾਲੀ ਬਹੁਤ ਆ ਰਮਨ ਬਾਈ, ਹਲੇ ਤਾਂ ਸਟਾਰਟ ਹਲੇ ਤਾਂ ਸਟਾਰਟ ਹੋਣ ਹੀ ਲੱਗੇ ਬੱਚੀ।
ਹੂੰ ਇਹ ਆ ਲੈ, ਹਜੇ ਤਾਂ ਲੂਈਆਂ ਲਾਈਆਂ ਜੀਆਂ ਹਨਾ।
ਹਾਂਜੀ ਹਾਂਜੀ ਬਾਈ। ਹਾਂ ਹਾਂਜੀ, ਆ ਸਾਰਾ ਭਰੂਗੀ ਜਗੜ ਬਾਈ।
ਬੱਬੂ ਦੁੱਧ ਜਿਵੇਂ ਤੂੰ ਆਖਿਆ ਵੀਹ ਕਿਲੋ ਹਨਾ, ਤੇ ਰੇਟ ਕੀ ਰਹੂ ਇਹਦਾ?
ਹਾਂਜੀ, ਖੁੱਲਾ ਬਾਈ, ਖੁੱਲਾ ਜਮਾ ਆਰਾਮ ਨਾਲ ਦੇਣਾ ਬਾਈ। ਥਣ ਬਹੁਤ ਚੰਗਾ ਲੱਗਾ। ਰੇਟ ਰਮਣ ਪਝੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਜੇ ਹੁਣ ਲੈ ਕੇ ਆਉਂਦੇ ਕੋਈ ਬਾਈ।
ਪਚੱਤਰ।
ਹਾਂਜੀ ਬਾਈ। ਹਾਂ,
ਲਿਆ ਬਾਹਰ ਕੱਢ ਲੈ, ਮੈਂ ਇਹਦਾ ਟਾਟਾ ਬਾਟਾ ਨਿਮੇੜ ਕੇ ਦੇਖਦਾ ਇਹਦੇ ਨਾਲ ਵੀ ਛੋੜ ਛੱਪਾ ਕੋਈ ਹੋਊਗਾ ਇਹ ਚੋਂ
ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਬਾਈ।
ਹੈਂ। ਇਹ ਆ ਦੇਖੋ ਬਹਿੜ ਕਿੱਡੀ ਵੱਡੀ ਆ ਮਿੱਤਰੋ, ਕੱਦ ਕਾਠ ਵੀ ਚੰਗਾ ਤੇ ਥਣ ਲੇਵੇ ਦੀ ਵੀ ਸਾਫ਼ ਆ। ਪਚੱਤਰ ਹਜ਼ਾਰ ਰੁਪਏ ਦੇ ਵਿੱਚੋਂ ਛੋੜ ਖੁੱਲੀ ਹੋ ਜੂਗੀ। ਲਿਆ ਕਰਾਂ ਉਰਾਂ ਲਿਆ। ਦੇਖੋ ਤੁਸੀਂ, ਇਹ ਛੋਟੀਆਂ ਗਾਵਾਂ ਦੇ ਵਿੱਚੋਂ ਨਹੀਂ ਆਉਂਦੀ। ਮੈਂ ਤੁਹਾਨੂੰ ਦੱਸਾਂ ਗੱਲ, ਐ ਨਹੀਂ ਹੈਗਾ ਵੀ ਨਿੱਕੀ ਜੀ ਬਹਿੜ ਆ, ਗਾਂ ਜਿਹੀ ਜੀ ਹੁੰਦੀ ਹੈ ਨਾ ਵੀ ਚੰਗੀਆਂ ਗਾਵਾਂ ਉਵੇਂ ਆ। ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਟਾਟਾ ਬਾਟਾ ਨਿਬੇੜੀ ਦੋ ਹਜ਼ਾਰ ਹਜ਼ਾਰ ਤਿਹੱਤਰ ਹਜ਼ਾਰ ਦੀ।
ਬਸ ਛੋੜ ਛੱਪਾ ਕਰ ਦਿਆਂਗੇ ਬਾਈ, ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ। ਹਾਂਜੀ ਬਾਈ। ਹਾਂਜੀ
ਲੈ ਵੀ ਮਿੱਤਰੋ ਆਹ ਬਹਿੜ ਤੁਹਾਨੂੰ ਹਜੇ ਕੱਚੀ ਆ, ਤਿਹੱਤਰ ਹਜ਼ਾਰ ਰੁਪਏ ਦੀ ਮਿਲ ਜੂਗੀ। ਸੁਖੀ ਪਾਣੀ ਪਿਆ ਤੇ ਅਸੀਂ ਕਰਾਂ ਗਾਹਾਂ ਜਿਹੜੀ ਆਪਾਂ ਨਾ ਡਿਟੇਲ ਲੈਣੇ ਆ ਉਹ ਦੂਜੀ ਗਾਂ ਦੀ। ਅੱਛਾ ਬੱਬੂ, ਜਿਹੜੀ ਆਹ ਬਹਿੜ ਆ ਗਈ ਡੱਬ ਖੜੱਬੀ ਹਨਾ, ਸੋਹਣੀ ਕਿੰਨੀ ਆ ਦੇਖੀ।
ਹਾਂਜੀ ਰਮਨ ਬਾਈ। ਹਾਂਜੀ ਹਾਂਜੀ।
ਮੈਨੂੰ ਐਂ ਦੱਸ ਇਹਦਾ ਸੂਆ ਕਿੰਨਵਾਂ, ਦਿਨ ਕਿੰਨੇ ਬਾਕੀ?
ਇਹ ਦੂਜਾ ਸੂਆ ਸੂ ਰਮਣ, ਇਹਦੇ ਬਾਰਾਂ ਤੇਰਾਂ ਦਿਨ ਬਾਕੀ ਬਾਈ। ਹਾਂਜੀ ਭਰਾ।
ਬਾਰਾਂ ਤੇਰਾਂ ਦਿਨ। ਠੀਕ ਆ।
ਹਾਂਜੀ,
ਤਕਰੀਬਨ ਤਕਰੀਬਨ ਇਹਨੂੰ ਦੁੱਧ ਕਿੰਨਾ ਕੁ ਪਾਉਣਾ ਚਾਹੀਦਾ?
ਦੁੱਧ ਨੂੰ ਵੀਹ ਤੋਂ ਬਾਹਰ ਬਾਹਰ ਹੀ ਦੇਣਾ ਚਾਹੀਦਾ ਬਾਈ।
ਵੀਹ ਤੋਂ ਬਾਹਰ ਬਾਹਰ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਕੀ ਰੇਟ ਦੀ ਰਹੂ ਫਿਰ ਮੈਂ ਤੋਰ ਕੇ ਦਿਖਾਉਣਾ ਟਾਟਾ ਬੜਾ।
ਰੇਟ ਇਹ ਆਪਾਂ ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਠੀਕ ਆ। ਇਹ ਆ ਆ ਮੈਂ ਤੁਹਾਨੂੰ ਨਾ ਇੱਕ ਵਾਰੀ ਖੜੀ ਨੋਟ ਕਰਾ ਦਾਂ ਬੱਚੀ ਵੀ ਫੇਸ ਦੀ ਬਿਊਟੀ, ਕੰਨਾਂ ਕੁੰਨਾਂ ਦੀ ਤੇ ਉੱਤੋਂ ਬੰਤਰ, ਤੇ ਹੁਣ ਥੱਲੋਂ ਦਿਖਾ ਦੇ ਬੱਬੂ ਇੱਧਰ ਕਰਕੇ, ਹਜੇ ਤਾਂ ਦਿਨ ਬਹੁਤ ਪਏ ਹਨਾ।
ਹਾਂਜੀ, ਛੋਟ ਛੱਪਾ ਕਰ ਦਾਂਗੇ ਬਾਈ। ਤਿਆਰ ਹੁੰਦੀ ਹੁੰਦੀ ਬਾਈ ਅੱਜ। ਹਾਂਜੀ ਹਾਂਜੀ ਬਾਈ ਰਮਨ।
ਲੈ ਦੇਖੀ ਜਿਵੇਂ ਗੋਲ ਮਟੋਲ ਲੇਵਾ ਤੋਰ ਕੇ ਰਾ ਦੇਖ ਯਾਰ, ਨਹੀਂ ਲੇਵੇ ਕੰਨੀਓ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਹਾਂਜੀ ਹੈ
ਲੈ ਜਾ ਕਰ ਇਹ ਚ ਮਾਨ ਤਾਨ ਕੋਈ ਕਿੰਨਾ?
ਕੋਈ ਗੱਲ ਨਹੀਂ, ਕਰ ਦਾਂਗੇ ਬਾਈ। ਦੋ ਹਜ਼ਾਰ ਰੁਪਇਆ ਘੱਟ ਦੇ ਦਿਓ ਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਇਹ ਇਹ ਆਹਾ ਵਹਿੜ ਦਾ ਜਿਹੜਾ ਹੈਗਾ ਦੁੱਧ ਵੀਹ ਕਿਲੋ ਹਨਾ ਖੁੱਲਾ ਪਾਉਣਾ ਚਾਹੀਦਾ ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ ਇਹ ਗਾਂ ਮਿਲੂਗੀ ਤੁਹਾਨੂੰ। ਰੇਟ ਇਹਦਾ ਸੱਤਰ ਹਨਾ। ਲਿਆ ਕਰਾਂ ਸੁੱਖਿਆ ਇੱਧਰ ਨੂੰ ਮੋੜ ਲਾ।
ਲੈ ਹੁਣ ਦੇਖੋ ਤੁਸੀਂ, ਲੈ ਜਾ ਲੈ ਜਾ, ਇੱਕ ਗਾਂ ਰਹਿ ਗਈ ਆਪਣੇ ਕੋਲੇ ਅੰਦਰ ਹਨਾ। ਲੈ ਚੱਲ ਕਰ। ਅੱਛਾ ਬੱਬੂ, ਜਿਵੇਂ ਹੁਣ ਆ ਆ ਗਈ ਤੇਰੀ ਬਹਿੜ ਹਨਾ, ਹਾਂ ਕਿੰਨਾ ਕੁ ਦੁੱਧ ਪਾਉਣਾ ਇਹਨੇ?
ਹਾਂਜੀ ਰਮਨ, ਹਾਂ ਬਾਈ। ਇਹ ਵੀ ਦੂਜਾ ਸੂਆ ਸੂ ਰਮਨ ਬਾਈ। ਹਾਂਜੀ। ਇਹਨੇ ਇੱਕੀ ਬਾਈ ਕਿਲੋ ਪਹਿਲਾਂ ਨੇ ਦਿੱਤਾ ਬਾਈ, ਪੱਚੀ ਕਿਲੋ ਦੁੱਧ ਦੇਣਾ ਚਾਹੀਦਾ ਬੱਚੇ ਨੂੰ ਖੁੱਲਾ।
ਊਂ ਦੇਖ ਕੱਲੇ ਸਿੰਘ ਸਿੰਘ ਆ ਹਨਾ।
ਹਾਂਜੀ ਹਾਂ ਬਾਈ, ਹਾਂ, ਠੰਡੀ ਸੀਲ ਬਹੁਤ ਆ ਬਾਈ।
ਤੇ ਦਿਨ ਕਿੰਨੇ ਕੁ ਲੈ ਜੂ
ਦੇਣੇ ਦੇ ਵੀ ਦਸ ਬਾਰਾਂ ਪਏ ਰਮਨ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹ ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਜਮਾ।
ਟਾਟਾ ਬਾਟਾ।
ਹਾਂ, ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ।
ਠੀਕ ਆ ਮਿੱਤਰੋ, ਆਹ ਦੇਖੋ ਤੁਸੀਂ ਹਨਾ ਬਹਿੜ, ਸਿੰਗਾਂ ਨੂੰ ਭੁੱਲ ਕੇ ਤੁਸੀਂ ਇਹਦੀ ਨਸਲ ਬਰੀਡ ਚੈੱਕ ਕਰਿਓ ਕਰਾ।
ਥਣ ਥਣ ਬਹੁਤ ਚੰਗਾ ਬਾਈ।
ਮੈਂ ਤੁਹਾਨੂੰ ਦੱਸਾਂ ਗੱਲ ਵੀ ਲੇਵੇ ਵਾਲੇ ਪੱਖ ਤੋਂ ਵੀ ਚੰਗੀ ਆ, ਹਜੇ ਹੋਰ ਝੋਲੀ ਤਿਆਰ ਕਰੂਗੀ। ਸੂਆ ਇਹਦਾ ਹੈਗਾ ਦੂਜਾ ਹਨਾ ਇਹ, ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ।
ਹਾਂਜੀ ਹਾਂ ਬਾਈ, ਹਾਂ।
ਲੰਮੀ ਲੈ ਜਾ ਇੱਧਰਲੇ ਪਾਸੇ, ਇਹ ਆਹ ਦੇਖੋ। ਬਾਕੀ ਮੌਕੇ ਤੇ ਜਦੋਂ ਤੁਸੀਂ ਇੱਥੇ ਘਰੇ ਆਉਂਗੇ ਨਾ, ਮਾਨ ਤਾਨ ਕੋਈ ਗੱਲ ਨਹੀਂ ਹੋ ਜਾਊਗਾ, ਕੱਦ ਕਾਠ ਵੀ ਚੰਗਾ। ਅੱਛਾ ਲੈ ਜਾ ਕੁੜੀ ਸੁਖੀ। ਇੱਕ ਨਾ ਯਾਰ ਜਿਵੇਂ ਆਹ ਬਹਿੜ ਦੇ,
ਇਹ ਰਮਨ ਆਪਣੀ ਸੇਲ ਕਰੀ ਹੋਈ ਤਾਂ ਹੀ ਨਹੀਂ ਦਿਖਾਈ ਬਾਈ।
ਅੱਛਾ ਤਾਂ
ਹਾਂ, ਇਹਨਾਂ ਚੋਂ ਦੋ ਬੜਾ ਸੇਲ ਕਰੀਆਂ ਹੋਈਆਂ ਬਾਈ।
ਠੀਕ ਆ, ਇਹ ਇਹ ਹੋ ਗਈ ਹੈ।
ਹਾਂਜੀ ਹਾਂ, ਹਾਂਜੀ ਹਾਂ ਬਾਈ, ਹਾਂ।
ਇਹਦਾ ਯਾਰ ਮੈਨੂੰ ਇੱਕ ਗੱਲ ਦੱਸ, ਦੇਖ ਅੱਠ ਦਿਨ ਹੋ ਗਏ ਤੇ ਇਹਨੇ ਹੁਣ ਲੇਵਾ ਦੇਖੀ ਕਿੱਡਾ ਸੋਹਣਾ
ਹਾਂਜੀ ਬਾਈ, ਹਾਂਜੀ ਹਾਂ। ਹੁਣ ਦੇਖੋ ਲੇਵਾ ਆਪਾਂ ਹੁਣ ਵੀ ਵੀਰੇ ਚੌਂਹਠ ਹਜ਼ਾਰ ਦੀ ਵੇਚੀ ਹੈ।
ਹੈ।
ਆਪਾਂ ਹੁਣ ਵੀ ਚੌਂਹਠ ਹਜ਼ਾਰ ਦੀ ਵੇਚੀ ਹੈ। ਜੇ ਉਹਦੇ ਆਪਾਂ ਕਹਿ ਦਈਏ ਬਾਈ ਉਹਦੇ ਤੇ ਉਹਦੇ ਨਾਲ ਸੀ, ਪਰ ਨਹੀਂ ਬਾਈ, ਆਈ ਜਾਂਦਾ ਹੁਣ ਵੀ ਚੌਂਹਠ ਹਜ਼ਾਰ ਦੀ ਵੇਚੀ।
ਹਾਂ ਹੁਣ ਵੀ ਠੀਕ ਆ ਗੱਲ।
ਹਾਂਜੀ ਬਾਈ, ਹਾਂ।
ਤੇ ਉਹਦੇ ਆਪਾਂ ਕਿੰਨੇ ਦੀ ਕਿਹਾ ਸੀ?
ਉਹਦੇ ਪੈਂਹਠ ਦੀ ਕਿਹਾ ਸੀਗਾ ਜੀ।
ਉਹਦੇ ਪੈਂਹਠ ਦੀ।
ਹਾਂਜੀ ਬਾਈ, ਹਾਂ।
ਨਹੀਂ ਯਾਰ ਬਹਿੜ ਦਾ ਦੇਖੀ ਲੇਵਾ ਕਿੱਡਾ ਤਿਆਰ ਕੀਤਾ।
ਹਾਂਜੀ ਬਾਈ, ਹਾਂ।
ਲੈ ਆਹ ਬਹਿੜ ਦੇਖੋ ਮਿੱਤਰੋ, ਅਸੀਂ ਪਰ ਮੈਨੂੰ ਐਂ ਲੱਗਦਾ ਪਿਛਲੇ ਹਫਤੇ ਵੀਡੀਓ ਹਨਾ ਕੱਚੀ ਸੀ, ਉਹ ਤਾਂ ਯਾਰ ਕੁਝ ਵੀ ਨਹੀਂ ਸੀ।
ਹਾਂ, ਪਿਛਲੇ ਹਫਤੇ ਵੀਡੀਓ ਬਣਾਈ ਸੀ ਬਾਈ। ਹਾਂ, ਉਦੋਂ ਥੋੜੀ ਕੱਚੀ ਸੀਗੀ। ਹਾਂਜੀ ਬਾਈ, ਹਾਂ। ਹਾਂਜੀ ਹਾਂ, ਲੇਵਾ ਨਹੀਂ ਸੀ ਬਾਈ।
ਅੱਠ ਦਿਨਾਂ ਦੇ ਵਿੱਚ ਦੇਖੀ ਕਿੰਨਾ ਸੋਹਣਾ ਲੇਵਾ ਤਿਆਰ ਕਰ ਗਈ।
ਹਾਂਜੀ ਬਾਈ।
ਲੈ ਇਹ ਆਹ ਦੇਖ ਲਓ ਤੁਸੀਂ, ਹੈਂ ਚੰਗੀ ਹੈ ਗਾਂ, ਖੁੱਲਾ ਵੀਹ ਕਿਲੋ ਦੁੱਧ ਪੱਚੀ ਕਿਲੋ ਦੁੱਧ ਪਾਉਣਾ ਚਾਹੀਦਾ ਹਨਾ।
ਹਾਂ ਬਾਈ, ਦੇਣਾ ਚਾਹੀਦਾ ਬੱਚੇ। ਹਾਂਜੀ ਹਾਂ, ਵੀਹ ਤੋਂ ਬਾਹਰ ਬਾਹਰ ਦੇਣਾ ਚਾਹੀਦਾ ਜੀ।
ਠੀਕ ਹੈ। ਤੇ ਬੱਬੂ ਜਿਵੇਂ ਆਪਾਂ ਗੱਲ ਕਰੀਏ ਇੱਕ ਬਾਹਰਲੀਆਂ ਗਾਵਾਂ, ਇਹਦੇ ਚੋਂ ਇੱਕ ਦੋ ਦਿੱਤੀਆਂ ਹੋਈਆਂ ਹਨਾ।
ਹਾਂ ਬਾਈ, ਇਹ ਵਿਕੀ ਹੋਏ ਇਹਨਾਂ ਚੋਂ।
ਹਾਂ ਤੇ ਬਾਈ ਦਾ ਨੰਬਰ ਹੈਗਾ ਸੰਧੂ ਡੇਅਰੀ ਫਾਰਮ, ਤੁਸੀਂ ਸਾਹਮਣੇ ਵੀ ਨਿਗਾਹ ਮਾਰ ਲਓ ਹਨਾ। ਤੇ ਇੱਕ ਵਾਰੀ ਆਪਾਂ ਨੰਬਰ ਜਿਹੜੇ ਹੈਗੇ ਨਾ ਸਕਰੀਨ ਤੇ ਤੁਹਾਨੂੰ ਐਂ ਦਿਖਾ ਦਈਏ, ਨਾਲੇ ਉੱਤੇ ਲਾ ਦਾਂਗੇ। ਬੱਬੂ ਨੰਬਰ ਬੋਲ ਕਰ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਇਹ ਤਾਂ WhatsApp number ਹੈ ਵੀਰੇ। ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਇਹ ਕਾਲ ਵਾਸਤੇ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਭਰਾ, ਧੰਨਵਾਦ ਜੀ।
ਜੇ ਗੱਲ ਕਰੀਏ ਮਿੱਤਰੋ, ਹੁਣ ਆਪਾਂ ਤੁਹਾਨੂੰ ਇੱਕ ਵਾਰੀ ਕੈਮਰਾ ਲਾ ਕੇ ਫੇਰ ਦਿਖਾ ਦਈਏ ਵੀ ਜੇ ਕੋਈ ਫਿੱਟ ਆਉਂਦੀ ਹੈ ਚੀਜ਼ ਤਾਂ ਇੱਥੇ ਆਇਓ ਤੇ ਆਪਦੀ ਤਸੱਲੀ ਕਰਕੇ ਤੁਸੀਂ ਕੋਈ ਵੀ ਨਾ। ਇੱਕ ਯਾਰ ਆ ਰਹਿ ਗਈ ਬੱਬੂ ਏ, ਹੈ
ਹਾਂ ਮੈਂ ਤੈਨੂੰ ਹਾਂ ਬਾਈ, ਇਹ ਰਮਨ ਪਹਿਲਾ ਸੂਆ ਬਾਈ। ਹਾਂ, ਇਹ ਪਰਸੋਂ ਸੂਈ ਹੈ ਬੱਚੀ।
ਪਹਿਲਾ ਸੂਆ
ਹਾਂ ਹਾਂ, ਇਹ ਨਾ ਬੱਚਾ ਚੁੰਘ ਗਿਆ ਸੀਗਾ ਖਲਾ ਕੇ, ਤੇ ਤਾਂ ਕਰਕੇ ਨਹੀਂ ਬਣਾਈ ਬਾਈ।
ਹੈ। ਮੈਨੂੰ ਐ ਦੱਸ ਇਹ ਕਿੰਨੇ ਰੁਪਏ ਚ, ਕਿੰਨੇ ਚ?
ਇਹਦੇ ਮਗਰ ਬੱਚੀ ਹੈ ਰਮਨ ਬਾਈ। ਇਹ ਆਪਾਂ ਪੰਤਾਲੀ ਹਜ਼ਾਰ ਦੀ ਬੱਚੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ।
ਇਹ ਆਹ ਪੰਤਾਲੀ ਹਜ਼ਾਰ ਚ।
ਹਾਂਜੀ ਹਾਂ ਬਾਈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਬੱਚੀ ਦੇ, ਮਾੜਾ ਤੋੜ ਕੇ ਲੇਵਾ ਦੇ ਦਿਖਾ ਬਾਈ।
ਠੀਕ ਹੈ। ਤੇ ਮੈਨੂੰ ਐ ਦੱਸ ਇਹ ਦੁੱਧ ਕਿੰਨਾ ਕੁ ਪਾ ਦੂ? ਪੰਦਰਾਂ ਕਿਲੋ, ਬਾਰਾਂ ਕਿਲੋ, ਦਸ?
ਦੁੱਧ ਵੀਰੇ ਸੋਲਾਂ ਸਤਾਰਾਂ ਕਿਲੋ ਦੀ ਓਟ ਹੈ ਮੇਰੀ, ਪੰਦਰਾਂ ਕਿਲੋ ਦਾ ਡੱਬੇ ਮਰਾ ਦੋ ਅੱਜ ਤੋਂ ਪੰਜ ਦਿਨਾਂ ਨੂੰ ਬਾਈ।
ਹਾਂ ਪੰਦਰਾਂ ਕਿਲੋ ਦੇ ਡੱਬੇ।
ਹਾਂਜੀ ਹਾਂਜੀ ਬਾਈ, ਹਾਂ।
ਠੀਕ ਆ।
ਹਾਂਜੀ
ਲੈ ਵੀ ਮਿੱਤਰੋ, ਆਹ ਬਹਿੜ ਰਹਿ ਗਈ ਸੀਗੀ, ਪੰਦਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ।
ਹਾਂ,
ਤੇ ਰੇਟ ਇਹਦਾ ਹੈਗਾ, ਰੇਟ ਇਹਦਾ ਮਿੱਤਰੋ ਦੇਖ ਲਓ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ।
ਮਗਰ ਵੀ ਬੱਚੀ ਰਮਣੇ ਦੇ।
ਲਿਆ ਕਰਾਂ ਉਹਨਾਂ ਨੂੰ ਲਿਆ। ਇਹ ਆਹ ਦੇਖੋ, ਇਹ ਇਹ ਬਹਿੜ ਪਹਿਲੇ ਨੰਬਰ ਵਾਲੀ ਮੈਂ ਦੂਜੇ ਤੋਂ ਸ਼ੁਰੂ ਕਰ ਲਿਆ ਸੀ ਕੰਮ, ਤੇ ਇਹ ਰਹਿ ਗਈ ਸੀਗੀ, ਇਹ ਲਾਸਟ ਦੇ ਉੱਤੇ ਆਪਾਂ ਤੁਹਾਨੂੰ ਦਿਖਾਤੀ।
ਇਹ ਇਸ ਵਹਿੜ ਦਾ ਜੇ ਗੱਲ ਕਰਕੇ ਰੇਟ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜਰੂਰ। ਧੰਨਵਾਦ। ਜਿੰਨੇ ਭਰਾ ਵੀਡੀਓ ਦੇਖਦੇ ਹੁੰਦੇ ਆ, ਕਮੈਂਟ ਕਰਦੇ ਹੁੰਦੇ, ਲਾਈਕ ਕਰਦੇ ਹੁੰਦੇ ਤੇ ਸ਼ੇਅਰ ਕਰਦੇ।